ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਤੁਹਾਨੂੰ ਲੈ ਕੇ ਪਹੁੰਚੇ ਹੋਏ ਆ ਆਪਾਂ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਆਖਰੀ ਪਿੰਡ ਆ, ਪਿੰਡ ਆ ਦਬੜੀ ਖਾਨਾ। ਦਬੜੀ ਖਾਨਾ ਪਿੰਡ ਆ ਜਿਹੜਾ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ। ਇਹਦੋਂ ਗਾਂਹ ਹੱਦ ਆ ਜਿਹੜੀ ਮਿੱਤਰੋ ਉਹ ਬਠਿੰਡੇ ਜ਼ਿਲ੍ਹੇ ਦੀ ਸ਼ੁਰੂ ਹੁੰਦੀ ਆ, ਚੀਦੇ ਪਿੰਡ ਦੀ ਸ਼ੁਰੂਆਤ ਹੁੰਦੀ ਆ ਮਿੱਤਰੋ, ਜਿੱਥੇ ਟੂਲ ਪਲਾਜ਼ਾ ਬਣਿਆ ਹੋਇਆ ਉਹ ਪਿੰਡ ਦੀ ਸ਼ੁਰੂਆਤ ਹੁੰਦੀ ਆ ਮਿੱਤਰੋ। ਤੇ ਚੀਦਾ ਪਿੰਡ ਆ ਜਿਹੜਾ ਇੱਥੋਂ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਤੇ ਮਿੱਤਰੋ ਇਹਦੋਂ ਗਾਂਹ ਹੱਦ ਜਿਹੜੀ ਉਹ ਬਠਿੰਡੇ ਜ਼ਿਲ੍ਹੇ ਦੇ ਨਗਰਾਂ ਦੀ ਹੋ ਜਾਂਦੀ ਆ। ਇਹ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਪੈ ਜਾਂਦਾ ਤੇ ਇੱਥੋਂ ਜਿਹੜੇ ਚੀਦੇ ਨੂੰ ਸੜਕ ਜਾਂਦੀ ਆ ਉਹ ਸੜਕ ਦੇ ਉੱਤੇ ਬਾਈ ਦਾ ਰਹਿਣ ਵਸੇਰਾ ਵਾ ਮਿੱਤਰੋ। ਤੇ ਬਾਈ ਦੇ ਕੋਲੇ ਜਾਨਵਰ ਤਕਰੀਬਨ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ। ਤੁਸੀਂ ਦੁੱਧ ਦਾ ਕੰਮ ਆ ਬਾਈ ਦਾ ਮਿੱਤਰੋ, ਜਾਨਵਰਾਂ ਦੀ ਕਲੈਕਸ਼ਨ ਚੰਗੀ ਆ, ਜਾਨਵਰਾਂ ਦੀ ਬਰੀਡ ਲੈਵਲ ਦੋਵੇਂ ਪੱਖੀ ਹੈਗੇ, ਗਾਵਾਂ ਮੱਝਾਂ। ਇਹ ਨਹੀਂ ਹੈਗਾ ਵੀ ਗਾਵਾਂ ਵੀ ਐਚ ਐਫ ਆ, ਜਰਸੀ, ਸਾਹੀਵਾਲ ਜਿਹੋ ਜਿਹੀ ਚੀਜ਼ ਜੋ ਦੁੱਧ ਵਾਲੀ ਸੀਮਨ ਚੰਗੇ ਮਿਲਦੇ ਆ ਬਾਈ, ਉਹਨਾਂ ਦੇ ਉੱਤੇ ਮਿਹਨਤ ਜਾਰੀ ਰੱਖੀ ਬੈਠਾ ਵਾ। ਅੱਜ ਬਾਈ ਦੇ ਕੋਲੇ ਦੋ ਤਿੰਨ ਜਾਨਵਰ ਦਿਖਾਵਾਂਗੇ, ਦੋ ਗਾਵਾਂ ਤੇ ਇੱਕ ਮੱਝ। ਮੱਝ ਦਿਖਾਉਣੀ ਆ ਮਿੱਤਰੋ, ਨਾਲ ਤੁਹਾਨੂੰ ਬੱਚੇ ਦਿਖਾ ਦੇਣੇ ਆ ਵੀ ਕਿੰਨੇ ਟੌਪ ਬੱਚੇ ਲਾਉਂਦੀ ਆ। ਆਜੋ ਕਰਦੇ ਆ ਗੱਲਬਾਤ। ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ
ਸਿਹਤਾਂ ਦੇ ਪਰਿਵਾਰ,
ਵਧੀਆ ਵਧੀਆ, ਓਕੇ।
ਆਪਣਾ ਨਾਮ ਦੱਸ ਦਈਏ ਕਿਹਨਾਂ ਦੀ ਵੀਰੇ?
ਬਲਵਿੰਦਰ ਨੂੰ ਬੱਬੀ ਕਹਿ ਦਿੰਦੇ ਆ।
ਬੱਬੀ ਕਹਿ ਦਿੰਦੇ। ਇਹ ਚੀਦੇ ਵਾਲੀ ਸੜਕ ਤੇ ਹੀ ਆ ਗਿਆ ਆਪਣਾ ਘਰ ਹਨਾ?
ਹੂੰ ਹਾਂ, ਮੇਨ ਹੀ ਹੈਗਾ ਜਿੱਦੇ ਵਾਲੀ ਸੜਕ ਤੇ।
ਹਾਂ, ਕਈ ਵਾਰੀ ਨਾ ਫੋਨ ਦੇ ਵਿੱਚ ਰੇਂਜ ਰੂੰਜ ਦੀ ਦਿੱਕਤ ਆ ਜਾਂਦੀ, ਕੀ ਕਹਿ ਕੇ ਆ ਜਾਵੇ ਅਗਲਾ?
ਦੇਬੂ ਕਹਿ ਕਹਿ ਕੇ ਆ ਜਾਣਾ ਆਪਾਂ, ਇੱਕ ਨਾਂ ਹੀ ਹੁੰਦਾ ਵੱਡੇ ਬਜ਼ੁਰਗ ਦਾ ਪਿੱਤੇ ਕੇ।
ਦੇਬੂ ਕੇ ਕਹਿ ਕੇ। ਠੀਕ ਹੈ ਵੀਰੇ।
ਹਾਂ
ਅੱਛਾ ਬੱਬੀ ਵੀਰੇ, ਆਪਣੇ ਤਿੰਨ ਜਾਨਵਰ ਵਿਕਾਊ ਅੱਜ ਹਨਾ?
ਹਾਂਜੀ।
ਪਹਿਲੇ ਨੰਬਰ ਤੇ ਆਪਾਂ ਮਹਿੰ ਦੀ ਗੱਲ ਕਰਦੇ ਆ ਵੀਰੇ, ਕਿੰਨਵਾਂ ਸੂਆ ਸੂ ਰਹੀ ਹੈ ਝੋਟੀ?
ਇਹ ਤੀਜਾ ਸੂਣਾ ਬਾਈ, ਤੀਜਾ।
ਦੂਜਾ ਸੂਆ ਵੀਰੇ? ਤੀਜਾ।
ਹੂੰ
ਤੇ ਕਿੰਨੇ ਦਿਨ ਬਾਕੀ ਹੈ ਵੀਰੇ?
ਇਹਦੇ ਆਪਣਾ ਸੱਤ ਤਰੀਕ ਨੂੰ ਦਿਨ ਪੂਰੇ ਆ ਕੇ।
ਆ ਜਿਹੜੀ ਸੱਤ ਤਰੀਕ ਨੂੰ।
ਹਾਂ, ਆਉਣੀ ਆ ਕਿਹੜੀ।
ਵੀਰੇ ਜਿੰਨਾ ਦੁੱਧ ਤੂੰ ਚੋਂਦਾ ਰਿਹਾ, ਜਿਹੜਾ ਕੰਡੇ ਤੇ ਲਾਉਂਦਾ ਰਿਹਾ, ਉਹ ਕਿੰਨਾ ਦੁੱਧ ਦੇ?
ਪਹਿਲੇ ਸੂਏ ਨੇ ਚੌਦਾਂ ਕਿਲੋ ਦਿੱਤਾ ਹੈਗਾ, ਦੂਜੇ ਸੂਏ ਅਠਾਰਾਂ, ਹੁਣ ਤੀਜਾ ਸੂਣਾ ਗਾ।
ਜੀ ਪਹਿਲੇ ਸੂਏ ਚੌਦਾਂ, ਦੂਜੇ ਸੂਏ ਅਠਾਰਾਂ ਕਿਲੋ ਦਿੱਤਾ ਇਹਨੇ।
ਹਾਂ,
ਅੱਛਾ, ਇਹ ਆ ਜਿਹੜੀ ਇਹਦੀ ਖੜੀ ਹੈ ਨਾਲ ਧੀ ਪਿਛਲੇ ਸੂਏ ਦੀ ਹੀ ਆ?
ਇਹ ਪਹਿਲੇ ਸੂਏ ਦੀ ਕੱਟੀ ਆ ਇਹਦੀ।
ਇਹ ਪਹਿਲੇ ਸੂਏ ਦੀ ਕੱਟੀ ਆ ਹੈ, ਮਾਂ ਨਾਲ ਤਾਂ ਨੰਗੀ ਪਈ ਦੋ ਗਿੱਠਾਂ ਹਨਾ ਬਾਈ।
ਹਾਂ, ਇਹਦੀ ਗੱਭਣ ਆ ਮੰਨ ਕੇ ਚੱਲ ਪੰਤਾਲੀ ਛਿਆਲੀ ਦਿਨਾਂ ਦੀ।
ਠੀਕ ਹੈ, ਕਿੰਨੇ ਚਿਰ ਦੀ ਹੋ ਗਈ ਵੀਰੇ ਇਹ?
ਇਹ ਇੱਕ ਸਾਲ ਤੇ ਨੌ ਮਹੀਨਿਆਂ ਦੀ।
ਇੱਕ ਸਾਲ ਤੇ ਇਹ ਨੌ ਮਹੀਨਿਆਂ ਦੀ ਹੋ ਗਈ ਹੈ।
ਹਾਂ
ਠੀਕ ਹੈ ਬਾਈ, ਵੀਹਾਂ ਕੁ ਮਹੀਨਿਆਂ ਦੀ ਹੋ ਗਈ ਜਾਣੀ ਕਿ ਉੱਨੀਆਂ ਵੀਹਾਂ ਮਹੀਨਿਆਂ ਦੀ।
ਹਾਂ ਹਾਂ,
ਅੱਛਾ ਵੀਰੇ, ਜਿਹੜੀ ਇਹਦੀ ਦੂਜੀ ਕੱਟੀ ਆ ਬਗਰਲੇ ਸੂਏ ਦੀ ਬਾਈ,
ਉਹ ਆ ਖੜੀ ਹੈ, ਨੀਲੀ ਰਾਵੀ ਦਾ ਟੀਕਾ ਭਰਾਇਆ ਸੀਗਾ ਗੋਲਡਨ।
ਇਹ ਮੀਣੀ ਆ ਗਈ ਹੈ ਨਾ। ਇਹ ਲੈ ਯਾਰ ਪ੍ਰਮਾਤਮਾ ਦੇ ਰੰਗ, ਕੱਟੀ ਇਹ ਵੀ ਚੰਗੀ।
ਹਾਂ, ਮੀਨੀ ਨਿਕਲ ਗਈ। ਇਹ
ਇਹ ਕਿੰਨੇ ਚਿਰ ਦੇ ਮਹੀਨੇ ਦੀ ਹੋ ਗਈ ਬਾਈ ਇਹ?
ਇਹ ਹੋ ਗਈ ਆਪਣਾ ਇਹ ਗਿਆਰਾਂ ਦਸ ਦਸ ਕੁ ਮਹੀਨਿਆਂ ਦੀ ਹੈਗੀ, ਬਸ ਛੇਤੀ ਬਣ ਗਈ ਸੀ ਮੱਝ ਐਤਕੀ।
ਠੀਕ ਠੀਕ ਹੈ ਵੱਡੇ ਬਾਈ। ਅੱਛਾ ਇਹ ਮੈਂ ਫਿਰ ਤੇਰੇ ਕੋਲੇ ਹੁਣ ਪਿਛਲੇ ਸੂਏ ਅਠਾਰਾਂ ਕਿਲੋ ਦੁੱਧ ਚੋਂਦਾ ਰਿਹਾ, ਆਪਾਂ ਗਰੰਟੀ ਤੇ ਵੀ ਦੇ ਦਿਆਂਗੇ ਵੀਰੇ?
ਹਾਂ ਬਾਈ, ਹਾਂ ਹਾਂ, ਗਾਰੰਟੀ ਫੁੱਲ ਆਪਣੇ।
ਠੀਕ ਆ। ਐਤਕੀ ਕਿਹੜਾ ਸੀਮਨ ਲਵਾਇਆ ਹੋਇਆ ਵੀਰੇ?
ਐਤਕੀ ਇਹਦੇ ਗੋਪੀ ਬੰਨ ਭਰਿਆ ਗਾ।
ਗੋਪੀ ਵੰਨ ਭਰਿਆ ਹੋਇਆ। ਠੀਕ ਆ ਵੱਡੇ ਬਾਈ। ਅੱਛਾ ਲੇਵਾ ਲੂਵਾ ਫਿਰ ਚੰਗਾ ਤਿਆਰ ਕਰ ਜਾਂਦੀ ਬਾਈ?
ਹਾਂ ਹਾਂ ਹਾਂ, ਚੰਗਾ ਚੰਗਾ ਵਧਗਾ।
ਜੇ ਕੋਈ ਆਪਣਾ ਘਰੇ ਰੱਖਣ ਵਾਲਾ ਭਰਾ ਆਪਣੇ ਨਾਲ ਰਾਬਤਾ ਕਾਇਮ ਕਰਦਾ ਤੇ ਆਪਾਂ ਫੁੱਲ ਗਰੰਟੀ ਦੇ ਦਿਆਂਗੇ ਜਾਣੀ।
ਹਾਂ ਹਾਂ, Full guarantee.
ਠੀਕ ਆ ਬਾਈ, ਠੀਕ ਆ।
ਹੁਣ ਆਪਾਂ ਸੂਏ ਨੂੰ ਪਹਿ ਦੂਜਾ ਵੀ ਕਹਿ ਸਕਦੇ ਸੀਗੇ, ਲਾਲਾ ਸਰੀਰ ਦੇ ਹਿਸਾਬ ਆਪਾਂ ਸਹੀ ਦੱਸਿਆ ਗਾ।
ਨਹੀਂ ਸਹੀ ਗੱਲ ਆ ਵੱਡੇ ਬਾਈ। ਇੱਕ ਬਾਈ ਦੀਆਂ ਪਾਈਪਾਂ ਬੜੇ ਢੰਗ ਤਰੀਕੇ ਨਾਲ ਲਾਈਆਂ ਯਾਰ ਹਨਾ।
ਇਹ ਚੋਣ ਦੇ ਹਿਸਾਬ ਨਾਲ ਮੰਨ ਕੇ ਬਹਿ ਜਾਂਦੇ, ਸਿਰ ਨਹੀਂ ਵੱਜਦਾ ਗਾ।
ਹਾਂ ਵਧੀਆ ਤਰੀਕਾ ਆਪਣਾ ਹੋਇਆ ਬਾਈ ਇਹ ਵੀ।
ਧੁੰਨੀ ਤੱਕ ਗਾਂਹ ਆਈਆਂ ਬਹਿ ਕੇ ਵਿੱਚ ਚੋਂਦੇ ਆ।
ਅੱਛਾ ਇਹ ਗੱਲ ਹੁਣ ਮੈਨੂੰ ਇੱਕ ਗੱਲ ਦੱਸੀ ਮੈਂ ਦੀ, ਇਹਦਾ ਰੇਟ ਫਿਰ ਆਪਾਂ ਕੋਈ ਤੈਅ ਕੀਤਾ ਵੀਰੇ?
ਰੇਟ ਇਹਦਾ ਵੀਰੇ ਦੋ ਪੱਚੀ।
ਦੋ ਲੱਖ ਤੇ ਪੱਚੀ ਹਜ਼ਾਰ ਰੁਪਏ ਮਨ ਵਿੱਚੋਂ ਵੀਰੇ ਠੀਕ ਆ ਵੀਰੇ, ਕੱਢੀ ਬਾਹਰ ਨੂੰ ਮਾੜਾ ਮੇਰਾ ਵੀਰੇ, ਤਸੱਲੀ ਕਰਾਈ ਤੋਰੀਏ ਇਹਨੂੰ ਮਾੜਾ।
ਹਾਂ, ਮਾਨਤਾਨ ਕਰ ਦਿਆਂਗੇ।
ਲੈ ਵੀ ਮਿੱਤਰੋ, ਤੀਜੇ ਸੂਏ ਕਰਮਾਂ ਵਾਲੀ ਸੂੰਦੀ ਆ ਐਤਕੀ, ਸੂਣਾ ਵਾ ਇਹਨੇ ਤੇ ਗੋਪੀ ਵੰਨ ਦਾ ਇਹਨੂੰ ਲੱਗਿਆ ਹੋਇਆ ਵਾ ਸੀਮਨ। ਮੈਂ ਸਿੰਗੀ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ ਜੇ ਕਹਿ ਦਈਏ ਨਾ ਮਿੱਤਰੋ, ਤੇ ਟੌਪ ਆ ਕਿ ਮੰਨ ਲਾ ਇੱਕ ਪਰਸੈਂਟ ਵੀ ਤੁਸੀਂ ਆ ਕੇ ਮੈਂ ਦੇ ਵਿੱਚ ਇੱਧਰ ਉੱਧਰ ਨਹੀਂ ਕੱਢ ਸਕਦੇ। ਲੈਣੀ ਨਾ ਹੋਈ ਫਿਰ ਭਾਵੇਂ ਦੇ ਹਜ਼ਾਰਾਂ ਨੁਕਸ ਕੱਢ ਦਿਓ, ਜਿਹੜਾ ਲੈਣ ਵਾਲਾ ਆ ਗਿਆ ਉਹ ਮੈਂ ਨੂੰ ਛੱਡ ਕੇ ਨਹੀਂ ਜਾਂਦਾ, ਕਿਉਂਕਿ ਬਾਈ ਮੈਂ ਬੱਚੇ ਹਰ ਪੱਖ।
ਨੌ ਨੌ ਦਸ ਕਿਲੋ ਤੋਂ ਡਰਾਈ ਕੀਤੀ ਆ, ਕੱਟੀ ਚੁੰਗਦੀ ਸੀ ਹਜੇ ਵੀ, ਹਜੇ ਵੀ ਮੂੰਹ ਮਾਰ ਜਾਂਦੀ ਆ।
ਠੀਕ ਹੈ ਵੀਰੇ, ਇਹਨੂੰ ਮੀਨੀ ਕੱਟੀ
ਸਾਲਾ ਕੱਟੀ ਹੁਣ ਵੀ ਆਪਾਂ ਛੱਡਾਂਗੇ, ਕੱਟੀ ਥੱਲੇ ਆਊ ਇਹਦੇ।
ਹੁੰਦੇ ਹੈ। ਕਿੰਨੇ ਮਹੀਨੇ ਦੁੱਧ ਪਿਆ ਗਈ ਸੀ ਵੀਰੇ ਇਹ?
ਆਹ ਕਿਹੜੀ ਨੀਲੀ ਰਾਵੀ ਦੀ ਖੜੀ ਮਗਰੇ ਦੇ। ਦੁੱਧ ਇਹ ਮੰਨ ਕੇ ਚੱਲ ਧੱਕੇ ਨਾਲ ਹੀ ਛੱਡੀ ਹੈਗੀ ਆਹ, ਤਿੰਨ ਮਹੀਨੇ ਤੋਂ ਪਹਿਲਾਂ ਛੱਡ ਦਿੰਦਾ ਹੁੰਦਾ ਮੈਂ।
ਸੱਤ ਕੁ ਮਹੀਨੇ ਮਿਲ ਗਈ ਜਾਣੀ ਕਿ।
ਉਦੋਂ ਸੀਗਾ ਦਸ ਕਿਲੋ ਦੁੱਧ ਸੀ, ਪੰਜ ਪੰਜ ਕਿਲੋ ਤੋਂ।
ਹੂੰ, ਠੀਕ ਆ ਬਾਈ ਯਾਰ, ਨਹੀਂ ਛੱਡਣੀ ਵੀ ਚਾਹੀਦੀ, ਨੱਬੇ ਅੱਸੀ ਨੱਬੇ ਦਿਨ ਤਾਂ ਝੋਟੀ ਨੂੰ ਦੇਣੇ ਵੀ ਚਾਹੀਦੇ ਆ ਬਾਈ, ਡਰਾਈ ਲੈਵਲ ਬਾਈ ਜ਼ਰੂਰੀ ਆ ਚੰਗੀ ਝੋਟੀ ਨੂੰ।
ਹਾਂ, ਕੱਟੀ ਹਜੇ ਵੀ ਮੰਨ ਕੇ ਚੱਲ ਬੰਨ ਕੇ ਰੱਖਦੇ ਆ, ਮਾਰਦੀ ਆ ਮੂੰਹ ਹਜੇ ਵੀ ਚੁੰਗੜੋਂ ਕਰਦੀ ਆ।
ਹੂੰ, ਫਿਰ ਇੱਕ ਗੱਲ ਹੋਰ ਆ ਵੀਰੇ ਹਨਾ, ਮਾੜਾ ਸੂ ਵੀ ਸਾਲ ਪਿੱਛੇ ਪੈਂਦੀ ਆ।
ਹਾਂ, ਸਾਲ ਤੋਂ ਮੰਨ ਕੇ ਚੱਲ ਬਾਈ ਤੇਈ ਦਿਨਾਂ ਤਰ੍ਹਾਂ ਦੇ ਦਿੰਦੀ ਆ ਤੇ ਦਵਾਈ ਭਰਾ ਕੇ ਟੀਕਾ ਭਰਾ ਦਿੰਦੇ ਚਾਲੀ ਦਿਨਾਂ ਤੋਂ।
ਮੈਂ ਠੀਕ ਆ ਬਾਈ।
ਐਂ ਕੀਤਾ ਦੁੱਧ ਯਾਰ ਇਹਨੇ।
ਤੇ ਫੀਡ ਕਿਹੜੀ ਵਰਤਦਾ ਵੀਰਾ?
ਫੀਡ ਸੀਸ ਚੱਲਦੀ ਹੈਗੀ ਤੇ ਬਣਾ ਕੇ ਆਪਣੀ ਬਿੱਲੋ ਫੀਡ ਹੈ।
ਅਸੀਸ ਚੱਲਦੀ ਤੀਹ ਨੰਬਰ ਬਾਈ, ਤੀਹ ਨੰਬਰ ਵਰਤਦਾ ਅਸੀਸ ਕੇ?
ਨਹੀਂ, ਆਪਣੀ ਦੂਜੀ ਦਾ ਬਣਾ ਕੇ ਪਾਉਂਦੇ ਆ ਮੈਂ ਸਾਲੀ ਦੇ ਵਿੱਚ ਆਪਣੀ ਸੀਸ ਸੰਤਰੀ ਕੱਟਾ ਵੱਜਦਾ ਕਿਹੜਾ।
ਹਾਂ, ਮਿਲਕ ਸ਼ੇਅਰ ਹੈ।
ਹਾਂ ਹਾਂ
ਠੀਕ ਆ ਵੱਡੇ ਬਾਈ। ਅੱਛਾ, ਜਿਹੜੀ ਮੈਂ ਆਪਾਂ ਦੋ ਲੱਖ ਪੱਚੀ ਹਜ਼ਾਰ ਚ ਮਾਨਤਾ ਹੁੰਦਾ ਕਰ ਦਿਆਂਗੇ ਭਰਾਵਾ।
ਹਾਂ, ਕਰ ਦਾਂਗੇ ਵੀਰੇ।
ਠੀਕ ਆ ਵੱਡੇ ਬਾਈ। ਜਿਹੜੀ ਦੋ ਨੰਬਰ ਤੇ ਗਾਂ ਆ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਇਹ ਤੀਜਾ ਸੂਆ ਸੂੰਦੀ ਆ ਵੀਰੇ ਇਹ ਵੀ, ਤੇ ਇੱਕ ਮਹੀਨਾ ਤੇ ਵੀਹ ਦਿਨ ਪਏ ਆ ਹਜੇ ਇਹਦੇ।
ਠੀਕ ਆ, ਇੱਕ ਮਹੀਨਾ ਤੇ ਵੀਹ ਦਿਨ ਪਏ ਆ ਇਹਦੇ ਹਜੇ। ਠੀਕ
ਹਾਂ, ਪੈਂਤੀ ਛੱਤੀ ਕਿਲੋ ਦਾ ਰਿਕਾਰਡ ਸੀਗਾ ਦੂਜੇ ਸੂਏ ਦਾ।
ਠੀਕ ਆ ਵੱਡੇ ਬਾਈ। ਹੁਣ ਵੀਰੇ ਦੁੱਧ ਕੋਈ ਥਣ ਪਾਸ ਕਰਾ ਦੂਗੀ ਇਹ?
ਇੱਕ ਤਾਂ ਹਾਂ, ਥਣ ਪਾਸ ਕਰਾਉਂਦੇ ਵਧੀਆ, ਗੂੰਦ ਵਰਗਾ ਚੀਪਾ ਗਾ।
ਠੀਕ ਆ ਵੱਡੇ ਬਾਈ। ਇਹ ਫਿਰ ਲੇਵਾ ਲੂਵਾ ਤਾਂ ਬੜਾ ਜ਼ਬਰਦਸਤ ਤਿਆਰ ਕਰਦੀ ਹੋਣੀ।
ਲੇਵਾ ਮੇਰੇ ਕੋਲ ਪੁਰਾਣੀ ਵੀਡੀਓ ਪਈ ਇਹ ਲੱਭ ਗਈ ਤੇ ਬਹੁਤ ਖੁੱਚਾਂ ਤੋਂ ਤਾਂ ਰੱਖਦੀ ਹੈਗੀ, ਐ ਨਹੀਂ ਕੋਈ ਲੌਂਕਮਾ।
ਠੀਕ ਆ ਬਾਈ, ਠੀਕ ਆ ਵੀਰੇ। ਕੀ ਰੇਟ ਰਹੂਗਾ ਵੀਰੇ ਇਹਦਾ ਬਾਈ?
ਰੇਟ ਇਹਦਾ ਰਹੂਗਾ ਆਪਣਾ ਹੁਣ ਅੱਜ ਦਾ ਭਾਅ ਇੱਕ ਪੈਂਤੀ, ਮੂਹਰੇ ਸਿਆਲਾਂ 'ਚ ਆਉਣੀ ਆ ਦੋ ਮਹੀਨਿਆਂ ਨੂੰ।
ਅੱਜ ਦਾ ਭਾ ਇੱਕ ਪੈਂਤੀ। ਹੂੰ, ਮਾਣ ਤਾਣ ਕਰ ਦਾਂਗੇ ਇੱਕ ਪੈਂਤੀ।
ਹਾਂ, ਕਰ ਦਿਆਂਗੇ, ਤੋਰ ਦਿੰਦੇ
ਠੀਕ ਹੈ ਵੀਰੇ, ਤੋਰਦੀ ਵੀਰੇ ਮਾੜਾ ਜਿਹਾ। ਇੱਕ ਮਹੀਨਾ ਤੇ ਕਿੰਨੇ ਦਿਨ ਪਏ ਦੱਸਿਆ ਜੀ?
ਇੱਕ ਮਹੀਨੇ ਦੇ ਵੀਹ ਦਿਨ।
ਇੱਕ ਦਿਨ ਮਹੀਨਾ ਤੇ ਵੀਹ ਦਿਨ, ਮਤਲਬ ਕੁੱਲ ਮਿਲਾ ਕੇ ਪੰਜਾਹ ਦਿਨਾਂ ਦੀ ਹਜੇ ਕੱਚੀ ਆ ਵੈੜ ਹੈ, ਤੇ ਬਣ ਜੂ ਰਿਕਾਰਡ ਤੋਂ। ਫਿਰ ਐਤਕੀ ਤਾਂ ਚਾਲੀ ਤੋਂ ਬਾਹਰ ਜਾਣਾ ਚਾਹੀਦਾ ਯਾਰ ਬੱਚੀ ਨੂੰ ਹਨਾ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਯਾਰ ਬਾਈ, ਕਹਿਣ ਦੀਆਂ ਗੱਲਾਂ ਨਹੀਂ ਆ, ਵੈੜ ਕੋਲੇ ਆ ਕੇ ਵੇਖਿਓ। ਹੁਣ ਵੀ ਕਰਮ ਵਾਲੀ ਐਂ ਲੱਗਦੀ ਹੋਊਗੀ ਜਿਵੇਂ ਪੰਦਰਾਂ ਸੋਲਾਂ ਕਿਲੋ ਦੁੱਧ ਹੋਊਗੀ ਮਤਲਬ, ਪਰ ਅੱਜ ਦੁੱਧੋਂ ਡਰਾਈ ਲੈਵਲ ਵਾਲਾ ਕੰਮ ਹੀ ਹੈ ਕਰਮਾਂ ਦਾ। ਪਰ ਹਾਂ ਇਹਨਾਂ ਪਰ ਵੈੜ ਦਾ ਕੋਈ ਓੜਾ ਬੰਨਾ ਨਹੀਂ। ਕਹਿਣ ਤੋਂ ਭਾਵ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨਾ ਬ੍ਰਾਂਡ ਪੀਸ ਆ, ਜੇ ਕਿਸੇ ਨੇ ਫਾਰਮ ਦੇ ਵਿੱਚ ਪਾਉਣਾ ਨਾ ਬਾਈ, ਨਵਾਂ ਫਾਰਮ ਤਿਆਰ ਕਰਦੇ ਆ, ਤਾਂ ਫਿਰ ਇੱਕ ਵਾਰੀ ਝਾਤੀ ਜ਼ਰੂਰ ਮਾਰ ਲਿਆ ਜਾ ਕੇ। ਲੈਣੀ ਨਾ ਲੈਣੀ ਉਹ ਤੁਹਾਡੇ ਤੇ ਡਿਪੈਂਡ। ਥਾਂ ਥੋੜਾ ਨਹੀਂ ਤਾਂ ਤੁਹਾਨੂੰ ਲੰਮੀ ਕੱਢ ਕੇ ਮੈਂ ਕਿਤੇ ਦਿਖਾਉਂਦਾ ਨਾ, ਤਾਂ ਤੁਸੀਂ ਆਪ ਕਹਿਣਾ ਸੀ ਵੀ ਵਾਕਿਆ ਚੀਜ਼ ਹੈਗੀ ਆ ਬਾਈ। ਦੀਪ ਸਿੰਘ ਥਣ ਥੁਣ ਐਨ ਨਾੜਾ ਨੂੜਾ ਲੇਵਾ ਲੂਵਾ ਬਾਈ, ਏਡੇ ਵੱਡੀ ਤੇ ਏਡੇ ਚੰਗੇ ਦੁੱਧ ਵਾਲੀ ਗਾਂ ਨਾ ਜਿਹੜੀ, ਉਹ ਤਿੰਨ ਤਿੰਨ ਲੱਖ ਦੇ ਘਰਾਂ 'ਚ, ਢਾਈ ਢਾਈ ਲੱਖ ਦੇ ਘਰਾਂ 'ਚ ਫਿਰਦੀਆਂ ਅੱਜ ਦੀ ਮਾਰਕੀਟ ਦੇ ਵਿੱਚ ਬਾਈ। ਅੱਛਾ ਵੀਰੇ, ਦੂਜੀ ਆ ਜਿਹੜੀ ਤਿੰਨ ਨੰਬਰ ਵਾਲੀ ਬਾਈ।
ਇਹ ਵੀਰੇ ਤੋਕੜ ਆ ਗਈ ਲਲਾ, ਹੁਣ ਹੈਗਾ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ।
ਠੀਕ ਆ।
ਅੱਜ ਤੋਂ ਮੰਨ ਕੇ ਚੱਲ ਹਫਤਾ ਪਹਿਲਾਂ ਅਠਾਰਾਂ ਕਿਲੋ ਦੁੱਧ ਸੀ, ਮਾੜੀ ਬੁਖਾਰ ਚੜ ਗਿਆ ਸੀਗਾ।
ਠੀਕ ਆ।
ਤੇ ਹੁਣ ਮਾੜਾ ਜਿਹਾ ਘਟੀ ਵੀ ਆ, ਹੁਣ ਚੌਦਾਂ ਕਿਲੋ ਦੁੱਧ ਦੇ ਆਸ-ਪਾਸ ਆ ਗਈ।
ਚੌਦਾਂ ਕਿਲੋ ਦੇ ਆਸ-ਪਾਸ ਹੈਗਾ ਹੁਣ।
ਹਾਂ।
ਚੋਣ ਚਾਣ ਵੀਰੇ ਹੱਥੀ ਕਿ ਮਸ਼ੀਨੀ?
ਮਸ਼ੀਨੀ ਵੀ ਚੋਲੇ ਨੇ, ਹੱਥ ਵੀ ਚੋਲੇ ਨੇ।
ਹੱਥੀ ਵੀ ਚੋਲੇ ਨੇ। ਹੁਣ ਗੱਭਣ ਕੋਈ ਹੋਈ ਵੀਰੇ ਕਿ ਨਹੀਂ?
ਗੱਭਣ ਇਹ ਹੁਣ ਕਰਾਈ ਨਹੀਂ ਗਿਆ, ਹਮਰਾ ਗਰਮੀ ਕਰਕੇ ਮਨ ਕਸੀਬ ਨਹੀਂ ਕਰਨਾ, ਪਾਊਡਰ ਚੱਲੀ ਜਾਂਦਾ ਇਹਦਾ।
ਠੀਕ ਆ ਵੱਡੇ ਬਈ, ਠੀਕ ਆ ਵੀਰੇ।
ਹਾਂ।
ਅੱਛਾ, ਇਹਦਾ ਰੇਟ ਵੀਰੇ?
ਰੇਟ ਇਹਦਾ ਚਾਲੀ ਹਜ਼ਾਰ।
ਚਲਿਏ ਮਾਨਤਾਨ ਵਿੱਚ ਹੋ ਜੂ ਵੀਰੇ।
ਉਹ ਮਾਨਤਾਨ ਕਰ ਦਿਆਂਗੇ ਇਹਦਾ ਨਾ, ਇੱਕ ਥਣੋਂ ਦੁੱਧ ਮਾੜਾ ਜਿਹਾ ਘੱਟ ਆਗਾ, ਖੜਿਆ ਵੀ ਨੀਗਾ।
ਇਹ ਕਿਹੜੇ ਕਬੈਣੀ ਵਾਲੇ ਕਿ ਬਹਿਣੀ ਵਾਲੇ?
ਇਹ ਇਹਦਾ ਕਮੈਣੀ ਵਾਲੇ ਪਾਸੇ। ਉਹ ਮੰਨ ਕੇ ਸੂਣ ਵੇਲੇ ਵੇਚਦੇ ਆ, ਉਦੋਂ ਦੱਖ ਨਹੀਂ ਦਿੰਦਾ ਹੈਗਾ, ਕੋਲ ਚੋ ਕੇ ਵੇਹਨੇ ਹੈਗੇ, ਕਿਲੋ ਕੁ ਦਾ ਫਰਕ ਆ ਦੂਜੇ ਥਾਂ ਨਾਲੋਂ।
ਕਬੈਣੀ ਵਾਲੇ ਵਾਲੇ ਪਰ ਹਾਂ, ਮੰਨ ਲਓ ਜੇ ਉਹ ਦੂਜਾ ਢਾਈ ਤਿੰਨ ਕਿਲੋ ਕੱਢਦਾ ਤਾਂ ਉਹ ਡੇਢ ਦੋ ਕੱਢਦਾ, ਇੱਕ ਕਿਲੋ ਫਰਕ ਹੈਗਾ।
ਹਾਂ, ਕਿਲੋ ਫਰਕ ਹੈਗਾ। ਉਹ ਚੀਪਾ ਚੂਪਾ ਸੂਣ ਵੇਲੇ ਵਧੀਆ ਹੁੰਦਾ ਹੈਗਾ,
ਉੱਚੀ ਸੂਣ ਵੇਲੇ ਤਾਂ ਪਾਸ ਹੁੰਦੀ ਹੈ ਕਰਮ ਵਾਲੀ। ਉਂਝ ਪੀਕ ਲੈਵਲ ਕਿੰਨਾ ਦੇਗੀ?
ਸੂਣ ਵੇਲੇ ਪਾਸ ਹੁੰਦੀ ਆ, ਕੋਈ ਦੱਖ ਨਹੀਂ ਦਿੰਦੀ ਗੀ।
ਤਾਜੀ ਦੁੱਧ ਕਿੰਨਾ ਦੇਗੀ ਇਹ?
ਤਾਜੀ ਨੇ ਮੇਰੇ ਕੋਲੇ ਨੇ ਇਕੱਤੀ ਲੀਟਰ ਦੁੱਧ ਦਿੱਤਾ ਹੈਗਾ।
ਠੀਕ ਆ ਵੱਡੇ ਬਾਈ, ਠੀਕ ਆ ਬਾਈ।
ਖੋਲ ਦੇ ਜੀ।
ਲੈ ਵੀ ਮਿੱਤਰੋ, ਇਹਦਾ ਰੇਟ ਚਾਲੀ ਹਜ਼ਾਰ ਰੁਪਈਆ, ਡਰਾਈ ਵਾਲੀ ਗਾਂ ਦਾ ਜਿਹੜਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ, ਤੇ ਆਹ ਚੰਗੇ ਦੁੱਧ ਵਾਲੀ ਮਹਿੰ ਦਾ ਜਿਹੜੀ ਕੀਮਤ ਆ ਝੋਟੀ ਦੀ ਮਿੱਤਰੋ ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ।
ਲਾਲਾ ਹੁਣ ਆਪਾਂ ਦੁੱਧ ਦੇ ਹਿਸਾਬ ਨਾਲ ਵੀ ਵੇਖ ਲਈਏ, ਚਾਲੀ ਮੰਨ ਕੇ ਚੱਲ ਆਪਾਂ ਤਿਲ ਦੇ ਹਿਸਾਬ ਨਾਲ ਚਾਲੀ ਰੱਖਿਆ, ਦੁੱਧ ਦੇ ਹਿਸਾਬ ਨਾਲ ਚਾਲੀ ਥੋੜਾ ਹੂੰ ਹੈ।
ਹਾਂ, ਸਹੀ ਗੱਲ ਆ।
ਗਰਮੀਆਂ ਕਰਕੇ ਭਰਾਉਂਦੇ ਨੇ, ਕਸੀਬ ਹੋਣਾ ਨਹੀਂ ਹੁਣ।
ਆ ਜਿਹੜਾ ਵੀਰ ਫਾਰਮ ਵਾਲਿਆਂ ਨੇ ਤਾਂ ਉਹਦੀ ਰਿਪੀਟ ਲੈਵਲ ਵੀ ਚੈਕਿੰਗ ਕਰਕੇ ਭਰਾਉਣਾ ਬਈ। ਫਾਰਮ ਕਾਮਯਾਬ ਹੀ ਉਹ ਆ ਜਿਹੜਾ ਦੁੱਧ ਲੈਵਲ ਤੇ ਟੀਕਾ ਭਰਾਉਂਦਾ ਬਈ, ਹਨਾ।
ਹਾਂ
ਹੁਣ ਇਹ ਸਿਆਲ 'ਚ ਸਵਾਈ ਜਾਵੇ, ਚੜ੍ਹਦੇ ਸਿਆਲ ਇਹ ਸੁੰਦੀ ਹੋਵੇ ਤਾਂ ਦੁੱਧ ਆਪੇ ਦੇਣਾ ਵੀਰੇ ਇਹਨੇ ਕਰਮ ਵਾਲੀ ਨੇ, ਕਿਉਂਕਿ ਗਾਂ ਨੇ ਤਾਂ ਸਿਆਲ ਦੀ ਪੰਜ ਮਹੀਨੇ ਦੁੱਧ ਪਿਆਉਣਾ ਹੁੰਦਾ ਬਈ ਝੋਟੀ ਦਾ ਵੀਰੇ।
ਲਾਲਾ ਉਹ ਮੱਝ ਦੀ ਕੱਟੀ ਆ ਵੀ ਵਿੱਚ ਦਿਖਾ ਦਿਓ ਵੀ ਦੋਨੇ ਟੀਕੇ ਨੀਲੀ ਰਾਵੀ ਦੀ ਵੀ ਕੋਈ ਭਰਾ ਸਕਦਾ ਹੈਗਾ।
ਹੂੰ, ਠੀਕ ਆ ਵੱਡੇ ਬਈ। ਅੱਛਾ ਵੀਰੇ, ਮੈਨੂੰ ਨੰਬਰ ਦੱਸੀ ਮਾੜਾ ਜਿਹਾ ਵੀਰੇ, ਕਿਹੜੇ ਤੇ ਗੱਲ ਕਰੀਏ?
ਨੜਿਨਵੇਂ ਇੱਕ ਚੁਰੰਜਾ ਅਠਵੰਜਾ ਤਿੰਨ ਪਝੱਤਰ,
ਹਾਂ, ਇੱਕ ਵਾਰੀ ਹੋਰ ਬੋਲਦੀ ਵੀਰੇ।
ਨੜਿਨਵੇਂ ਇੱਕ ਚੁਰੰਜਾ ਅਠਵੰਜਾ ਤਿੰਨ ਪਝੱਤਰ।
ਹਾਂਜੀ, ਠੀਕ ਆ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਆ ਜੇ ਮਿੱਤਰੋ ਤੁਸੀਂ ਰਾਬਤਾ ਕਾਇਮ।
WhatsApp ਵੀ ਚੱਲਦਾ ਆਪਣਾ।
ਪਿੰਡ ਦਬੜੀ ਖਾਨਾ, ਜ਼ਿਲ੍ਹਾ ਫਰੀਦਕੋਟ, ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਮਿੱਤਰੋ। ਬਾਕੀ ਸਾਰੀ ਜਾਣਕਾਰੀ ਲਈ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾਇਆ ਹੋਇਆ।